ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਅਸੀਂ 13 ਫਰਵਰੀ ਤੋਂ ਲੈ ਕੇ ਅੱਜ 20 ਸਤੰਬਰ ਹੋ ਚੁੱਕੀ ਏ। ਤਲਵੰਡੀ ਬੁੱਧ ਸਿੰਘ ਤੋਂ ਜਥਾ ਰਵਾਨਾ ਹੋਣ ਲੱਗਾ ਖਨੌਰੀ ਬਾਰਡਰ ਨੂੰ। ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ, ਉਹ ਵੀ ਨਾਲ ਜਾ ਰਹੇ। ਅਸੀਂ ਉਹਨਾਂ ਨਾਲ ਗੱਲਬਾਤ ਕਰਨ, ਅਸੀਂ ਬਲਬੀਰ ਸਿੰਘ ਬੁਲਾਰੇ ਨਾਲ ਗੱਲਬਾਤ ਕਰਨ ਲੱਗੇ। ਹਾਂ ਬਲਬੀਰ ਸਿੰਘ ਜੀ, ਤਲਵੰਡੀ ਬੁੱਧ ਸਿੰਘ ਤੋਂ ਕਿੰਨਵਾਂ ਜਥਾ ਰਵਾਨਾ ਹੋਣ ਲੱਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜਿਹੜਾ 18ਵਾਂ ਜਥਾ ਐਤਕੀਂ ਆਪਣੇ ਨੂੰ ਰਵਾਨਾ ਹੋਣ ਲੱਗਾ ਖਨੌਰੀ ਨੂੰ। ਪਰ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਕੰਨ ਬੰਦ ਕਰਕੇ ਸੁੱਤੀ ਹੋਈ ਆ, ਇਹਨੂੰ ਜਾਗਣਾ ਚਾਹੀਦਾ ਹੈ। ਪਰ ਜੇਕਰ ਇਹ ਨਾ ਜਾਗੀ ਤੇ ਅਸੀਂ ਹੋ ਸਕਦਾ ਹੈ ਹੋਰ ਇਹਨਾਂ ਸੰਘਰਸ਼ਾਂ ਨੂੰ ਤਿੱਖੇ ਕਰਕੇ ਸਰਕਾਰ ਨੂੰ ਹੋਰ ਰੂਪ ਵਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਬਾ ਜੀ, ਜਿਹੜਾ ਪਿੰਡ ਦਾਸੂਵਾਲ ਤੋਂ ਤੇ ਅੱਜ ਜਿਹੜਾ ਕਿੰਨਵਾਂ ਜਿਹੜਾ ਜਥਾ ਰਵਾਨਾ ਹੋਣ ਲੱਗਾ ਖਨੌਰੀ ਬਾਰਡਰ ਨੂੰ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 17ਵਾਂ ਜਥਾ ਅੱਜ ਗੁਰਮੁਖੋ ਖਨੌਰੀ ਬਾਰਡਰ ਨੂੰ ਤਿਆਰ ਹੋ ਰਿਹਾ। ਤੇ ਸਾਡਾ ਕਈ ਗੁਰਮੁਖ ਪਿਆਰੇ ਪੁੱਛਦੇ ਕਿ ਬਾਬਾ ਜੀ, ਇਹ ਐਂ ਲੱਗਦਾ ਜਿਸ ਤਰ੍ਹਾਂ ਖਤਮ ਹੋਣ ਵਾਲਾ। ਤੇ ਗੁਰਮੁਖੋ, ਸਾਨੂੰ ਤਾਂ ਐਂ ਮਾਲੂਮ ਹੁੰਦਾ ਹੋਊਗਾ ਜੇ ਜਿਹੜਾ ਇਹ ਮੋਰਚੇ ਜਿਹੜੇ ਆ ਨਾ, ਇਹ ਰਵਾਂ ਹੀ ਹੋਏ ਹੁਣ ਨਵੇਂ ਹੀ ਨਵੇਂ ਹੀ। ਤੇ ਇਹ ਮੋਰਚੇ ਜਿੰਨਾ ਚਿਰ ਸਰਕਾਰ ਨੂੰ ਗੋਡਿਆਂ ਪਰਨੇ ਨਾ ਕੀਤਾ, ਓਨਾ ਚਿਰ ਇਹ ਸੂਤਰ ਨਹੀਂ ਹੋਣਾ ਗੱਲ। ਤੇ ਗੁਰੂ ਨੇ ਕਿਰਪਾ ਕਰਨੀ ਆ ਤੇ ਮੋਰਚੇ ਫਤਿਹ ਕਰਨੇ ਆ ਤੇ ਹੋ ਵੀ ਜਾਣੇ ਆ। ਨਾ ਆਪ ਲੜੂੰ ਨਾ ਫੌਜ ਲੜਾਊਂ, ਵੀਰ ਸੇ ਸਭ ਬੰਦ ਮੁਕਾਊਂ ਖੋਛੇ ਕਮਾਨ ਕੇ। ਇਹ ਮੌਕਾ ਹੁਣ ਆਉਣ ਵਾਲਾ ਤੇ ਸਤਿਗੁਰੂ ਜੀ ਨੇ ਆਪੇ ਗੁਰਮੁਖੋ ਕਰ ਲੈਣੀਆਂ ਤਿਆਰੀਆਂ, ਉਹਨੇ ਆਪੇ ਕਰਾ ਲੈਣੀਆਂ। ਤੇ ਆਪਾਂ ਨੂੰ ਤਾਂ ਮਾੜਾ ਜਿਹਾ ਆਸਰਾ ਕਰਨ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਖਨੌਰੀ ਬਾਰਡਰ ਨੂੰ ਜਿਹੜਾ ਇਹ ਫਰਵਰੀ ਤੋਂ ਲੈ ਕੇ ਤੇ ਮੋਰਚਾ ਚੱਲਿਆ। ਹੁਣ ਕੁਲਵੰਤ ਸਿੰਘ ਪ੍ਰਧਾਨ ਨਾਲ ਗੱਲ ਕਰਨ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਜਿਹੜੇ ਪ੍ਰਧਾਨ ਨੇ, ਸਾਡੇ ਬੁਲਾਰੇ ਵੀ ਚਾਚਾ ਬਲਵੀਰ ਸੋਹਣੀ, ਬਾਬਾ ਜੀ ਹੋਣਾਂ ਨੇ ਬਹੁਤ ਵੱਡੇ ਸੂਝਵਾਨ ਨਾਲ ਗੱਲ ਕੀਤੀ ਆ ਕਿ ਅਸੀਂ ਜਿਹੜਾ ਇਹ ਸਰਕਾਰ ਦੇ ਨਾਲ ਸੰਘਰਸ਼ ਲੜਨਾ ਵਾ, ਇਹ ਐਨ ਜੱਦੋ-ਜਹਿਦ ਹੋ ਕੇ ਲੜਨਾ ਵਾ। ਤੇ ਜਿਹੜੀਆਂ ਇਹ ਹੱਕੀ ਮੰਗਾਂ ਵਾ, ਇਹ ਸਾਡੀਆਂ ਜਾਇਜ਼ ਮੰਗਾਂ ਵਾ, ਕੋਈ ਨਜਾਇਜ਼ ਨਹੀਂ ਹੈਗੀਆਂ। ਇਹ ਅਸੀਂ ਆਪਦੀਆਂ ਲੈ ਕੇ ਹੱਕੀ ਮੰਗਾਂ ਤੇ ਫੇਰ ਹੀ ਉੱਥੋਂ ਅਸੀਂ ਬਾਰਡਰ ਦੇ ਉੱਤੋਂ ਵਾਪਸ ਮੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦਾ ਜਿਹੜਾ ਮੈਸੇਜ ਹੈ ਕੁਲਵੰਤ ਸਿੰਘ ਪ੍ਰਧਾਨ ਤਲਵੰਡੀ ਬੁੱਧ ਸਿੰਘ ਤੋਂ, ਜਰਨੈਲ ਸਿੰਘ ਪ੍ਰਧਾਨ ਤਲਵੰਡੀ ਬੁੱਧ ਸਿੰਘ ਤੋਂ, ਬਲਵੀਰ ਸਿੰਘ ਬੁਲਾਰਾ ਤਲਵੰਡੀ ਬੁੱਧ ਸਿੰਘ ਤੋਂ, ਜੋ ਕਿ ਸਿੰਘ ਬਾਬੇ ਜੀ ਨਾਲ ਗੱਲਬਾਤ, ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ, ਹੋਰ ਬਾਬਾ ਜੀ ਨਾਲ ਕਿਹੜਾ ਸਿੰਘ?
ਬਾਬਾ ਖੱਬਾ।
ਤੇ ਇਹ ਜਿਹੜਾ ਅੱਜ ਜਥਾ ਰਵਾਨਾ ਹੋਣ ਲੱਗਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।